ਉਹ ਪਰਾਂ ਹੋ ਜਾਓ, ਉਹ ਮਾੜਾ ਮਾੜਾ ਪਰਾਂ ਹੋ ਜਾਓ। ਤੂੰ ਤੇਰਾ ਮੂੰਹ ਕਿਤਨਾ
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਅੱਛਾ, ਇੱਕ ਗੱਲ ਸੁਣ ਲਓ ਰਾਜੇ, ਕਿ ਅਸੀਂ ਜੈ ਭੀਮ ਕਿਉਂ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਮਿਸ਼ਨ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਪੱਚੀ ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਕਰਨ ਤੋਂ ਬਾਅਦ 'ਚੋਂ ਕਾਨੂੰਨ ਮੰਤਰੀ ਬਣੇ ਸੀ। ਉਹਨਾਂ ਨੇ ਸਾਨੂੰ ਪਾਣੀ ਪੀਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਤੁਹਾਨੂੰ ਪੜ੍ਹਨ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਤੁਸੀਂ ਆਪਣਾ ਘਰ ਪ੍ਰੋਪਰਟੀ ਬਣਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ। ਪਹਿਲੋਂ ਔਰਤਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ, ਲੇਕਿਨ ਔਰਤਾਂ ਦੇ ਹੱਕ ਵਿੱਚ ਬਹੁਤ ਵੱਡੇ ਅਧਿਕਾਰ ਉਹਨਾਂ ਨੇ ਲੈ ਕੇ ਦਿੱਤੇ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰ 'ਚ ਆਉਂਦੀ ਆ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਬਰਾਬਰ ਦੀ ਹਿੱਸੇਦਾਰ ਆ, ਘਰ ਪ੍ਰੋਪਰਟੀ ਦੀ ਬਰਾਬਰ ਦੀ ਹਿੱਸੇਦਾਰ ਆ, ਉਹ ਨੌਕਰੀ 'ਚ ਜਾ ਸਕਦੀ ਆ, ਉਹ ਹਿੱਸੇਦਾਰ ਆ, ਉਹ ਪੜ੍ਹ ਸਕਦੀ ਆ, ਉਹ ਹਿੱਸੇਦਾਰ ਆ, ਉਹ ਇਲੈਕਸ਼ਨਾਂ 'ਚ ਖੜ੍ਹ ਸਕਦੀ ਆ, ਉਹ ਹਿੱਸੇਦਾਰ ਆ। ਉਸ ਕਾਨੂੰਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਲੇਡੀਜ਼ ਔਰਤ ਹੋਣ ਦੇ ਨਾਤੇ ਉਹ ਪ੍ਰਧਾਨ ਮੰਤਰੀ ਬਣੀ ਸੀ। ਵੇਖੋ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਤਾਂ ਫਿਰ ਆਪਾਂ ਨੂੰ ਉਹਨਾਂ ਨੂੰ ਯਾਦ ਕਰਨ ਦੀ ਲੋੜ ਹੈਗੀ ਕਿ ਨਹੀਂ ਹੈਗੀ? ਹੈਗੀ। ਤਾਂ ਫਿਰ ਜਦੋਂ ਆਪਾਂ ਜੈ ਭੀਮ ਗਾਉਂਦੇ ਹਾਂ ਤਾਂ ਤੁਸੀਂ ਬੋਲੇ ਨਹੀਂ ਹੈ, ਠੀਕ ਆ, ਤੁਹਾਨੂੰ ਨਹੀਂ ਪਤਾ ਹੈ, ਜਿਹੜੇ ਪੜ੍ਹੇ ਆ ਕਿਤਾਬਾਂ 'ਚ ਉਹਨਾਂ ਨੂੰ ਪਤਾ। ਤਾਂ ਇਹ ਆਪਾਂ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲੇ ਆ। ਸਾਡਾ ਅਧਿਕਾਰ ਆ, ਸਾਡੇ ਹੱਕ ਨੇ ਨਰੇਗਾ 'ਚ ਵੀ ਹਰ ਜਗ੍ਹਾ ਤੇ ਅਫਸਰਾਂ ਦੇ ਨਾਲ ਅਸੀਂ ਗੱਲ ਕਰ ਸਕਦੇ ਹਾਂ। ਇਹ ਉਹਨਾਂ ਨੇ ਕਾਨੂੰਨ ਬਣਾਇਆ ਸਾਡਾ। ਤਾਂ ਇਸ ਲਈ ਅੱਜ ਅਸੀਂ ਪਿੰਡ ਰੱਜੀ ਵਾਲੇ ਤੋਂ ਸਾਡੀ ਕੁੜੀ ਕਿਰਨ, ਕਿਰਨਦੀਪ ਕੌਰ ਕਿ ਕਿਰਨਾ, ਤਾਂ ਉਹਨਾਂ ਦਾ ਸਮੇਤ ਪਰਿਵਾਰ ਆਏ ਹੋਏ ਆ ਕਿ ਇਹ ਮੇਟ ਨੇ ਰੱਜੀ ਵਾਲੇ ਤੋਂ। ਇੱਕ ਸਾਡੇ ਆ ਅਮਨਦੀਪ ਕੌਰ, ਇਹ ਵੀ ਮੇਟ ਨੇ, ਇਹ ਸੋਢੇ ਵਾਲੇ ਤੋਂ। ਆ ਬਿਬਲਾ ਰਾਣੀ ਕਮਾਲੇ ਵਾਲਾ ਅਠੱਤੀ ਪਿੰਡ ਤੋਂ, ਹਾਂ, ਕਮਾਲੇ ਵਾਲੇ ਛਪੰਜਾ ਤੋਂ, ਇਹ ਸਰਕਲ ਪ੍ਰਧਾਨ ਨੇ। ਮੈਂ ਬੇਨਤੀ ਕਰੂੰਗਾ ਕਿ ਵੇਖੋ, ਤੁਹਾਡੇ ਬਹੁਤ ਵੱਡੇ ਵੱਡੇ ਘੁਟਾਲੇ ਹੋ ਰਹੇ ਨੇ, ਗਰੀਬ ਲੋਕਾਂ ਦੇ ਲੁੱਟ ਹੋ ਰਹੀ ਹੈ। ਇਹਨਾਂ ਦੇ ਪੈਸੇ ਅੜ ਗਏ, ਇਹਦੇ ਘਰ ਵਾਲੇ ਦੇ ਅੜ ਗਏ, ਇਹਦੀ ਸੱਸ ਦੇ ਅੜ ਗਏ, ਇਹਦੀ ਦਾਦੀ ਸੱਸ ਦੇ ਅਜੇ ਅੜੇ ਹੋਏ ਨੇ। ਇਸੇ ਤਰ੍ਹਾਂ ਉਹ ਨਾਲ ਭਰਾ ਹੋਰ ਇੱਕ ਲੇਬਰ ਲੱਗੀ ਹੋਈ ਆ, ਉੱਥੋਂ ਦੇ ਵੀ ਪੈਸੇ ਅੜੇ ਹੋਏ ਨੇ, ਕਿਉਂਕਿ ਖਾਤੇ ਲਾ ਲੈਂਦੇ। ਇੱਕ ਆ ਖਬਰ ਲੱਗੀ ਹੋਈ ਤੇਰਾਂ ਤਰੀਕ ਦੀ, ਤੇਰਾਂ ਤਰੀਕ ਦੀ ਖਬਰ ਦੇ ਵਿੱਚ ਇੱਕ ਕਰੋੜ ਤੇ ਅੱਸੀ ਲੱਖ ਰੁਪਈਆ ਜਿਹੜਾ ਹੈਗਾ, ਉਹ ਮੈਂ ਤੁਹਾਡੇ WhatsApp ਤੇ ਪਾਇਆ ਹੋਇਆ, ਜਿਹੜਾ ਪੜ੍ਹ ਕੇ ਸੁਣਾਇਓ ਕੀ ਹੋਇਆ। ਕੈਮਰਾਮੈਨ ਮਾੜਾ ਨੇੜੇ ਕਰੋ। ਹੈਲੋ।
ਸ਼ੁਰੂ ਤੋਂ।
ਉੱਚੀ ਉੱਚੀ ਬੋਲ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਬੀਡੀਪੀ ਦਫ਼ਤਰ ਫਿਰੋਜ਼ਪੁਰ 'ਚ ਇੱਕ ਕਰੋੜ ਅੱਸੀ ਲੱਖ ਦੇ ਘਪਲੇ 'ਚ ਬੀਡੀਪੀ ਮਹਿਲਾ
ਬਾਬਾ ਜੀ, ਸ਼ਾਮੀ ਗੱਲ ਕਰ ਲਈਏ?
ਹਾਂਜੀ।
ਚੇਅਰਪਰਸਨ ਸਮੇਤ ਛੇ ਲੋਕਾਂ ਤੇ ਹੋਇਆ ਮਾਮਲਾ ਦਰਜ। ਜਿਸ ਠੇਕੇਦਾਰ ਦੇ ਖਾਤੇ
ਨਹੀਂ, ਮੈਂ ਮੈਂ ਲਾਉਂਗਾ।
ਕੋਈ ਚੱਕਰ ਨਹੀਂ।
'ਚ ਪੈਸੇ ਗਏ, ਉਸ ਠੇਕੇਦਾਰ ਵਿਰੁੱਧ ਕਾਰਵਾਈ ਨਾ ਹੋਣਾ ਵੀ ਚਿੰਤਾ ਦਾ ਵਿਸ਼ਾ।
ਵੇਖ ਲਓ।
ਮਾਮਲਾ ਇੱਕ ਕਰੋੜ ਅੱਸੀ ਲੱਖ ਰੁਪਏ ਦਾ ਇੰਟਰਲਾਕਿੰਗ ਟਾਈਲਾਂ ਖੁਰਦ ਬੁਰਦ ਕਰਨ ਦਾ ਪੰਜਾਬ ਦਾ ਖੁਲਾਸਾ। ਫਿਰੋਜ਼ਪੁਰ, ਤੇਰਾਂ ਦਸੰਬਰ, ਅਸ਼ੋਕ ਭਾਰਦਵਾਜ। ਪਿਛਲੇ ਦਿਨ ਬੀਡੀਪੀਓ ਦਫ਼ਤਰ ਫਿਰੋਜ਼ਪੁਰ 'ਚ ਇੱਕ ਕਰੋੜ ਅੱਸੀ ਲੱਖ ਦਾ ਘੁਟਾਲਾ ਬੜਾ ਹੀ ਚਰਚਾਵਾਂ 'ਚ ਚੱਲ ਰਿਹਾ ਸੀ, ਜਿਸ ਸਬੰਧੀ ਦੋਸ਼ੀਆਂ ਵਿਰੁੱਧ ਕਾਰਵਾਈ ਕਰਨ ਲਈ ਉੱਚ ਅਧਿਕਾਰੀਆਂ ਵੱਲੋਂ ਮੁੱਢਲੀ ਪੁੱਛਗਿੱਛ ਆਰੰਭੀ ਗਈ ਸੀ, ਜਿਸ ਜਿਸ ਤੇ ਬਰੀਕੀ ਨਾਲ ਜਾਂਚ ਕਰਦਿਆਂ ਬੀਡੀਪੀਓ ਮਹਿਲਾ ਸਮੇਤ ਪੰਜ ਹੋਰ ਲੋਕਾਂ ਖਿਲਾਫ਼ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਬਲਾਕ ਵਿਕਾਸ ਪੰਚਾਇਤੀ ਅਫ਼ਸਰ ਤੇ ਅਕਾਊਂਟੈਂਟ ਉਹ ਦਫ਼ਤਰੀ ਕਰਮਚਾਰੀਆਂ ਨੇ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਆਨਲਾਈਨ ਅਦਾਇਗੀ ਕਸਬਾ ਮਮਦੋਟ ਨਾਲ ਸਬੰਧਤ ਠੇਕੇਦਾਰਾਂ ਨੂੰ ਕਰਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਸੀ। ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਕੰਮ ਲਈ ਇੰਨੀ ਵੱਡੀ ਅਦਾਇਗੀ ਕੀਤੀ ਗਈ, ਉਹ ਕੰਮ ਵੀ ਨਹੀਂ ਹੋਇਆ। ਭਾਵ ਇੰਨੀ ਵੱਡੀ ਰਕਮ ਦੀ ਅਦਾਇਗੀ ਇੰਟਰਲਾਕਿੰਗ ਟਾਈਲਾਂ ਖਰੀਦਣ ਵਾਸਤੇ ਕੀਤੀ ਗਈ ਸੀ, ਪਰ ਇਹ ਟਾਈਲਾਂ ਕਦੋਂ ਖਰੀਦੀਆਂ ਗਈਆਂ ਤੇ ਕਿਸ ਜਗ੍ਹਾ ਤੇ ਲਗਵਾਉਣ ਵਾਸਤੇ ਖਰੀਦੀਆਂ ਗਈਆਂ, ਇਸ ਬਾਰੇ ਪੁਖਤਾ ਸਬੂਤ ਦਫ਼ਤਰੀ ਅਮਲੇ ਵੱਲੋਂ ਸਿਰਫ਼ ਕਾਗਜ਼ੀ ਕਾਰ ਕਾਰਵਾਈ ਲਈ ਹੀ ਸਨ, ਜਦੋਂ ਕਿ ਹਕੀਕਤ 'ਚ ਅਜਿਹਾ ਕੁਝ ਵੀ ਨਹੀਂ ਦੇਖਣ 'ਚ ਮਿਲਿਆ ਸੀ। ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਉਸ ਟਾਈਮ ਟਾਈਮ ਦੇ ਬੀਡੀਪੀਓ ਕਿਰਨਦੀਪ ਕੌਰ, ਮੌਜੂਦਾ D D D P O Hoshiarpur chairperson Jaswinder Kaur, Manjinder Singh data entry operator e panchayat panchayat Rekha Devi data entry operator, Shubhdeepak Bajaj data entry operator ਤੇ ਜਸ ਜਸਪ੍ਰੀਤ ਕੌਰ ਡਾਟਾ ਐਂਟਰੀ ਆਪਰੇਟਰ, ਇਹਨਾਂ ਦੋਸ਼ੀਆਂ ਵੱਲ ਖਿਲਾਫ਼ ਮਾਮਲਾ ਦਰਜ ਕਰ ਲਿਆ ਗਿਆ ਸੀ।
ਹਾਂਜੀ।
ਪਰ ਇਹ ਇੱਥੋਂ ਇਸ ਗੱਲ ਦੀ ਹੈਰਾਨੀ ਹੈ ਕਿ ਜਿਸ ਠੇਕੇਦਾਰਾਂ ਦੇ ਅਕਾਊਂਟ 'ਚ ਇੰਨੀ ਵੱਡੀ ਰਕਮ ਟਰਾਂਸਫਰ ਕੀਤੀ ਗਈ ਸੀ, ਉਸ ਠੇਕੇਦਾਰਾਂ ਵਿਰੁੱਧ ਵਿਭਾਗੀ ਕਾਰਵਾਈ ਨਾ ਹੋਣਾ ਵੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ ਹੋਰ ਕੀ ਤੱਥ ਸਾਹਮਣੇ ਆਉਣਗੇ।
ਰਾਜੇ, ਜਿਹੜਾ ਮਨਰੇਗਾ ਦੇ ਨਾਲ ਪਿੰਡਾਂ ਦੇ ਵਿੱਚ ਵਿਕਾਸ ਜੁੜਿਆ ਹੁੰਦਾ ਨਾ, ਹੈ ਨਾ, ਉਹਦੇ ਵਿੱਚ ਤੀਹ ਪਰਸੈਂਟ ਲੇਬਰ ਦਾ ਹਿੱਸਾ ਹੁੰਦਾ ਤੇ ਸੱਤਰ ਪਰਸੈਂਟ ਜਿਹੜਾ ਹੈ ਨਾ, ਜਿਹਦੇ ਚ ਸੀਮਿੰਟ, ਬਜਰੀ, ਰੇਤਾ ਤੇ ਟਾਈਲਾਂ ਜਿਹੜੀਆਂ ਲੱਗਦੀਆਂ। ਕਿ ਲੇਬਰ ਦਾ ਮੁੱਦਾ ਜਿਹੜਾ ਹੈਗਾ, ਉਹ ਇੱਥੇ ਅਜੇ ਸ਼ੋਅ ਨਹੀਂ ਹੋਇਆ। ਲੇਬਰ ਦਾ ਵੀ ਸ਼ੋਅ ਹੋ ਜਾਏਗਾ ਥੋੜ੍ਹੇ ਦਿਨਾਂ ਨੂੰ, ਆਪਾਂ ਉਹਦੇ ਤੇ ਵੀ ਕੇਸ ਲਾਇਆ ਹੋਇਆ। ਪਰ ਜਿਹੜਾ ਠੇਕੇਦਾਰ ਨੂੰ ਪੈਸੇ ਪਾਏ ਗਏ ਵੀ ਭਾਈ ਇੰਨਾ ਸਮਾਨ ਦਿੱਤਾ, ਉਹ ਸਮਾਨ ਕਿਤੇ ਨਹੀਂ ਹੈਗਾ, ਪੈਸੇ ਪਾਏ ਗਏ।
ਹੂੰ ਹੂੰ ਪੈਸੇ ਪਾਏ।
ਇਸੇ ਤਰ੍ਹਾਂ ਸਾਡੇ ਲੋਕਾਂ ਦੀ ਲੁੱਟ ਹੁੰਦੀ ਆ, ਤਾਂ ਸਾਡੇ ਲੋਕਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ ਹੈ ਨਾ। ਤਾਂ ਅਮਨਦੀਪ, ਤੁਸੀਂ ਦੋ ਲਾਈਨਾਂ ਬੋਲੋ, ਤੁਹਾਡੇ ਨਾਲ ਕੀ ਹਾਲਾਤ ਹੁੰਦੇ ਆ ਮਨਰੇਗਾ 'ਚ ਰਹਿ ਕੇ?
ਭਾਜੀ, ਅਸੀਂ ਨਾ ਪੈਸੇ ਕਢਵਾਉਣ ਗਏ ਸੀਗੇ ਅਤੇ ਖਾਤੇ ਬੰਦ ਖਾਤਿਆਂ 'ਚ ਪੈਸੇ ਪਾ ਦਿੱਤੇ ਆ, ਅਤੇ ਜਦੋਂ ਗਏ ਆ ਬੈਂਕ 'ਚ ਤਾਂ ਉਹ ਕਹਿੰਦੇ ਨੈਫਟ ਮਰਾਓ ਅਤੇ ਦੂਜਾ ਚੈੱਕ ਲਾ ਕੇ, ਚੈੱਕ ਵਾਲਾ ਖਾਤਾ ਤਾਂ ਹੈਗਾ ਨਹੀਂ। ਫਿਰ ਹੀ ਖੱਜਲ ਖਰਾਬ ਕੀਤਾ ਕਦੀ ਦਫ਼ਤਰਾਂ 'ਚ ਅਤੇ ਕਦੀ ਬੈਂਕਾਂ 'ਚ, ਅਤੇ ਫਿਰ ਅਸੀਂ ਵਾਹਵਾ ਦੇਰ ਬਾਅਦ ਸਾਨੂੰ ਪੈਸੇ ਮਿਲੇ, ਮਿਲ ਗਏ, ਪਰ ਹਜੇ ਵੀ ਸਾਡੇ ਇੱਕ ਮੈਂਬਰ ਦੇ ਪੈਸੇ ਨਹੀਂ ਮਿਲੇ ਗੇ। ਉਹ ਵੀ ਕਾਫੀ ਬਜ਼ੁਰਗ ਨੇ, ਬਿਮਾਰ ਨੇ, ਅਤੇ ਉਹਨਾਂ ਨੂੰ ਕੰਮ ਕੀਤੇ ਦੇ ਪੈਸੇ ਨਹੀਂ ਮਿਲੇ ਅਤੇ ਹੁਣ ਕੰਮ 'ਤੇ ਵੀ ਨਹੀਂ ਆ ਰਹੇ। ਕਿਰਪਾ ਕਰਕੇ ਇਹੀ ਬੇਨਤੀ ਹੈ ਕਿ ਸਾਡੇ ਪੈਸੇ ਜਿਹੜੇ ਖਾਤੇ ਅਸੀਂ ਨਾਲ ਲਾਉਂਦੇ ਮਸਟਰੋਲ ਦੇ, ਉਹਨਾਂ ਖਾਤਿਆਂ ਵਿੱਚ ਪੈਸੇ ਪਾਏ ਜਾਣ।
ਸਾਡੇ 'ਚ ਸਰਕਲ ਪ੍ਰਧਾਨ ਬਿਮਲਾ ਰਾਣੀ ਪਿੰਡ ਕਮਾਲੇ ਵਾਲੇ ਛਪੰਜਾ ਤੋਂ ਹੈਗੇ, ਉਹ ਵੀ ਹਾਜ਼ਰੀ ਲਵਾਉਣਗੇ।
ਸਰ, ਅੱਜ ਤੁਸੀਂ ਬੋਲੋ।
ਹਾਂ ਕਿਰਨ, ਤੈਨੂੰ ਤਾਂ ਬੋਲਣਾ ਪਿਆ ਕਿਉਂਕਿ ਤੇਰੀ ਲੇਬਰ 'ਚ ਆਇਆ। ਕੀ ਹਾਲਾਤ ਹੋਏ ਆ, ਕਿਵੇਂ ਦਾ ਘੋਲ ਕੀਤਾ ਜਦੋਂ ਤੂੰ ਕੰਮ ਮਿਲਿਆ ਤੈਨੂੰ, ਉਹ ਵੀ ਬੋਲਣਾ ਹੈ।
ਇਹ ਮਰਜ਼ੀ।
ਹਾਂ ਬੋਲੋ,
ਤੇਰਾ ਕੰਮ ਬੰਦ ਰਿਹਾ ਕਿੰਨਾ ਚਿਰ? ਨਾ ਹੁਣ ਅਸੀਂ
ਤੁਸੀਂ ਸ਼ੁਰੂ ਕਰੋ ਨਾ, ਕਿਸੇ ਦਾ ਹਾਲ ਨੂੰ ਨਹੀਂ ਹੈ, ਤੁਸੀਂ ਆਪਣਾ ਦੇਖੋ ਤੁਹਾਡਾ ਕੀ ਹਾਲ ਬਣ ਗਿਆ।
ਬੰਦ ਹੋਇਆ ਕਿੱਥੋਂ ਸ਼ੁਰੂ ਹੋਇਆ?
ਕਿੱਥੋਂ ਸ਼ੁਰੂ ਹੋਇਆ?
ਇੱਧਰ ਆਓ।
ਬੰਦ ਵੀ ਹੋ ਗਿਆ।
ਕਿੰਨਾ ਇੰਨਾ ਸ਼ੁਰੂ ਕਰ ਦੋ, ਕਿੰਨੇ ਚਿਰ ਬਾਅਦ ਕੰਮ ਚੱਲਿਆ?
ਕਿੰਨਾ ਚਿਰ ਤੇਰਾ ਬੰਦ ਰਿਹਾ ਕੰਮ?
ਪਹਿਲਾਂ ਨਾਮ ਤੋਂ ਸ਼ੁਰੂ ਕਰ ਲੈ। ਨਾਮ ਕਿਰਨ, ਪਿੰਡ ਰੱਜੀ ਵਾਲਾ।
ਹਾਂਜੀ, ਮੇਰਾ ਨਾਮ ਕਿਰਨ ਹੈ, ਪਿੰਡ ਰੱਜੀ ਵਾਲਾ ਜੀ। ਦੋ ਮਹੀਨਿਆਂ ਬਾਅਦ ਸਾਨੂੰ ਕੰਮ ਮਿਲਿਆ ਅਤੇ ਸਾਡੇ ਪਿੰਡ ਦੇ ਸਰਪੰਚ ਨੇ ਕਹਿ ਦਿੱਤਾ ਸੀ ਬਲਾਕ ਵਿੱਚ ਕਿ ਇਹਨਾਂ ਨੂੰ ਕੰਮ ਨਹੀਂ ਦੇਣਾ ਹੈਗਾ, ਅਤੇ ਅਸੀਂ ਦੋ ਮਹੀਨੇ ਗੇੜੇ ਮਾਰਦੇ ਰਹੇ ਪਰ ਸਾਨੂੰ ਕੰਮ ਨਹੀਂ ਮਿਲਿਆ ਹੈਗਾ, ਅਤੇ ਬਾਅਦ 'ਚ ਫਿਰ ਦੋ ਮਹੀਨਿਆਂ ਬਾਅਦ ਕੰਮ ਮਿਲਿਆ ਹੈਗਾ।
ਦੋ ਮਹੀਨੇ ਬਾਅਦ ਕੰਮ
ਬੱਗਾ।
ਪ੍ਰਧਾਨ ਬੱਗਾ ਸਿੰਘ ਜੀ ਦੇ ਸਹਿਯੋਗ ਨਾਲ।
ਕਿੰਨੇ ਤੋਂ ਦਿੱਤਾ ਲੈ ਕੇ ਇਹਦਾ ਨਾਂ ਨਹੀਂ ਲੈਣਾ।
ਰਾਜੇ ਚਲੋ ਨਾਮ ਨੂੰ ਕੋਈ ਨਹੀਂ ਹੈ, ਆਪਾਂ ਆਪਾਂ ਤਾਂ ਸੇਵਾ ਦੇ ਵਿੱਚ ਹਾਜ਼ਰ ਹਾਂ। ਗੱਲ ਇਹ ਆ ਕਿ ਵੇਖੋ, ਮਨਰੇਗਾ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਧਿਆਨ ਨਾਲ ਸੁਣਿਓ, ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਦੋ ਹਜ਼ਾਰ ਪੱਚੀ ਚੜ੍ਹਨ ਵਾਲਾ ਹੈ। ਵੀਹ ਸਾਲ ਹੋ ਗਏ ਆ, ਕਾਨੂੰਨ ਤੁਹਾਡਾ ਪੂਰਾ ਲਾਗੂ ਨਹੀਂ ਹੋਇਆ, ਲੇਕਿਨ ਇਕੱਠੇ ਹੋਣ ਦੀ ਲੋੜ ਆ। ਮੇਰੀ ਬੇਨਤੀ ਆ ਕਿ ਮਹੀਨੇ 'ਚ ਇੱਕ ਵਾਰ ਆਪਣੇ ਹੱਕਾਂ ਲਈ ਇਕੱਠੇ ਹੋਵੋ, ਜ਼ਿੰਮੇਵਾਰ ਬਣ ਕੇ। ਨਰੇਗਾ ਤੁਹਾਡੀ ਆ, ਰਾਸ਼ਨ ਤੁਹਾਡਾ ਹੈ, ਸ਼ਗਨ ਸਕੀਮ ਤੁਹਾਡੀ ਆ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਤੁਹਾਡੇ ਆ, ਮੈਡੀਕਲ ਸਹੂਲਤਾਂ ਤੁਹਾਡੀਆਂ, ਗਰਾਂਡਾਂ ਟੈਲ ਬੱਤੇ ਦੀ, ਲੈਟਰਿੰਗ ਬਾਥਰੂਮ ਦੀ, ਮਕਾਨ ਦੀ ਗਰਾਂਡਾਂ ਤੁਹਾਡੀਆਂ, ਪਲਾਟ ਤੁਹਾਡੇ ਨੇ, ਕਲੋਨੀਆਂ ਤੁਹਾਡੀਆਂ। ਇਹ ਸੰਵਿਧਾਨਕ ਹੱਕ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਣਾਏ ਆ।
ਇਹ ਕੋਈ ਆਪਾਂ ਸਰਕਾਰ ਕੋਲੋਂ ਭੀਖ ਨਹੀਂ ਮੰਗਦੇ। ਉੱਨੀ ਸੌ ਬਵੰਜਾ ਚ ਲਿਖ ਗਏ ਸੀਗੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮਰਾਓ ਸਾਹਿਬ, ਕਹਿ ਗਏ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਪਰ ਭੈਣ ਜੀ, ਦਿੰਦੇ ਕਿਉਂ ਨਹੀਂ? ਇਹ ਲੈਣੇ ਪੈਂਦੇ ਆ, ਲੈਣ ਲੈਣੇ ਪੈਂਦੇ ਆ।
ਲੈਣੇ ਪੈਂਦੇ ਉਹਨਾਂ ਥੋੜ੍ਹੀ ਦੇਣੇ ਨੇ।
ਲੈਣੇ ਪੈਂਦੇ, ਲੜ ਕੇ ਲੈਣੇ ਪੈਂਦੇ।
ਹਾਂ।
ਗਰੀਬ ਨੂੰ ਕਿਹੜਾ ਡਿੱਗ ਪਿਆ, ਉਹਨੂੰ ਤਾਂ ਵਿਖਾ।
ਚਲੋ, ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਜੈ ਭਾਰਤ।